ਰਾਤ ਦੇ ਤਕਰੀਬਨ ਤਕਰੀਬਨ 7, 7:15 ਦਾ ਟਾਈਮ ਹੋ ਗਿਆ ਹੈਗਾ ਇੱਥੇ। ਅਸੀਂ ਸਵੇਰੇ ਚੱਲੇ ਸੀਗੇ ਗੁਰਦੁਆਰਾ ਨਾਨਕ ਝੀਰਾ ਕਰਨਾਟਕਾ ਬਿਦਰ ਤੋਂ ਰਾਮੇਸ਼ਵਰਮ ਵੱਲ ਨੂੰ ਜਾ ਰਹੇ ਸੀਗੇ। ਇੱਥੇ ਇੱਕ ਉਲਵਾ ਚੂਰੂ ਕਰਕੇ ਹੋਟਲ ਐਂਡ ਰੈਸਟੋਰੈਂਟ ਹੈਗਾ। ਕਿਉਂਕਿ ਹਨੇਰਾ ਹੋ ਰਿਹਾ ਸੀ, ਕੁਝ ਖਾਣਾ ਸੀਗਾ, ਸਾਰੇ ਕਹਿੰਦੇ ਡੋਸਾ ਖਾਣਾ, ਪਰ ਡੋਸਾ ਤਾਂ ਇਹਨਾਂ ਕੋਲ ਨਹੀਂ ਹੈਗਾ। ਸਿੰਪਲ ਇਹ ਜ਼ਿਆਦਾਤਰ ਬਿਰਿਆਨੀ ਇੱਥੇ ਬਣਾਉਂਦੇ ਨੇ ਇਹ ਲੋਕ ਨਾ। ਇਹ ਤੇਲੰਗਾਨਾ ਸਟੇਟ ਹੀ ਹੈ ਹਾਲੇ, ਆਂਧਰਾ ਹਾਲੇ ਸ਼ੁਰੂ ਹੋਏਗਾ, ਆਂਧਰਾ ਪ੍ਰਦੇਸ਼, ਉਸ ਤੋਂ ਬਾਅਦ ਤਮਿਲਨਾਡੂ ਆਏਗਾ। ਅੰਦਰ ਸੰਗਤ ਚਲੇ ਗਈ ਹੈਗੀ, ਸਾਰੇ ਕਹਿੰਦੇ ਡੋਸਾ ਖਾਣਾ, ਪਰ ਡੋਸਾ ਤਾਂ ਮਿਲਿਆ ਨਹੀਂ। ਪਰ ਹੁਣ ਹੱਕਾ ਨੂਡਲ ਕਰਕੇ ਇੱਕ ਆਈਟਮ ਹੁੰਦੀ ਹੈ, ਉਹ ਖਾ ਕੇ ਗੁਜ਼ਾਰਾ ਕਰਨਾ ਪੈਣਾ। ਦੇਖਦੇ ਹਾਂ, ਅੰਦਰ ਚੱਲ ਕੇ ਦਿਖਾਉਂਦੇ ਹਾਂ ਤੁਹਾਨੂੰ। ਆਹ ਸਾਡੀ ਗੱਡੀ ਖੜ੍ਹੀ ਹੈ, ਆਹ ਹੋਟਲ ਹੈਗਾ, ਇਹਦਾ ਨਾਂ ਹੈਗਾ ਉਲਵਾ ਚੂਰੂ ਕਰਕੇ ਹੈਗਾ ਇਹ। ਇਹ ਅਨੰਤਪੁਰਾ ਇੱਕ ਡਿਸਟ੍ਰਿਕਟ ਹੈਗਾ ਆਂਧਰਾ ਤੇਲੰਗਾਨਾ ਦਾ, ਉਹ ਹਲੇ 25-30 ਕਿਲੋਮੀਟਰ ਹੋਏਗਾ। ਉਸ ਤੋਂ ਪਹਿਲਾਂ ਇਹ ਰੈਸਟੋਰੈਂਟ ਆਉਂਦਾ ਹੈਗਾ। ਅੰਦਰ ਸੰਗਤ ਬੈਠੀ ਹੈਗੀ, ਦੇਖਦੇ ਹਾਂ ਚੱਲ ਕੇ। ਆਰਡਰ ਦੇਤਾ ਸੀਗਾ ਤੇ ਕੋਈ ਆਇਆ ਕਿ ਨਹੀਂ ਆਇਆ, ਦੇਖਦੇ ਹਾਂ। ਉਲਵਾ ਚੂਰੂ ਕਰਕੇ ਰੈਸਟੋਰੈਂਟ ਹੈਗਾ ਇਹ, ਹੈ ਤਾਂ ਬਹੁਤ ਵਧੀਆ ਬਣਿਆ ਇਹਨਾਂ ਦਾ। ਉਲਵਾ ਚੂਰੂ ਕਰਕੇ ਰੈਸਟੋਰੈਂਟ ਹੈਗਾ ਇੱਥੇ। इस जगह का नाम क्या भैया? ਇੱਧਰ ਇਹਨਾਂ ਨੂੰ ਲੈਂਗੁਏਜ ਸਾਡੀ ਸਮਝ ਨਹੀਂ ਆਉਂਦੀ ਹੈਗੀ। ਤੇ ਉਲਵਾ ਚੂਰੂ ਕਰਕੇ ਇੱਥੇ ਰੈਸਟੋਰੈਂਟ ਹੈਗਾ। ਲੈਂਗੁਏਜ ਦੀ ਵੀ ਬੜੀ ਪ੍ਰੋਬਲਮ ਹੈ, ਬੜਾ ਔਖਾ ਸਮਝਾਉਣਾ ਪੈਂਦਾ ਇਹਨਾਂ ਨੂੰ, ਗੱਲਬਾਤ ਬੜੀ ਔਖੀ ਹੁੰਦੀ ਇਹਨਾਂ ਨਾਲ। ਅੰਗਰੇਜ਼ੀ ਵੀ ਨਹੀਂ ਚੱਲਦੀ ਹੈਗੀ ਕਈ ਵਾਰ।
ਇੱਕ ਫੋਟੋ ਖਿੱਚ ਦਿਓ।
ਫੋਟੋ ਵੀਡੀਓ ਬਣ ਗਈ।
ਖਾਣਾ
ਲਾ।
ਅਗਲੇ ਕਹੋਗੇ ਟੇਬਲ ਪਰ ਤੇ ਉੱਠ ਕੇ ਚਲੇ ਹੋਣੇ, ਫੋਟੋ ਕਰਾਉਣ ਆਏ ਹੋਣੇ, ਕੁਛ ਐਸਾ ਹੈ ਨਹੀਂ।
ਹੱਕਾ।
ਪਲੇਟਾਂ ਵੀ ਮੂਧੀਆਂ ਪਈਆਂ, ਸਿੱਧੀਆਂ ਵੀ ਨਹੀਂ ਹੈਗੀਆਂ।
ਫਿਰ ਆਰਡਰ ਤਾਂ ਦਿੱਤਾ ਵੀ ਆ, ਹੁਣ ਹੱਕਾ ਨੂਡਲ ਆਉਂਗੇ ਤਾਂ ਹੀ ਖਾਉਂਗੇ।
ਦੇਖੋ ਸੁੱਖੀ, ਆਪਾਂ ਬੀਚ ਦੇਖ ਕੇ ਆਉਣਾ।
ਰੈਸਟੋਰੈਂਟ ਦਾ ਨਾਮ ਕੁਛ ਹੋਰ ਹੈ।
ਬੀਚ ਵੀ ਹੈਗਾ ਉੱਥੇ।
ਨਹੀਂ, ਬੀਚ ਮਤਲਬ ਦਿਖਾ ਲਾਂਗੇ ਨਾ।
ਐ ਸੜਕ ਹੈ, ਸਮੁੰਦਰ ਹੈ, ਵਿੱਚ ਸੜਕ ਹੈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਹੈ 29, ਕੱਲ੍ਹ 28 ਤਰੀਕ ਸੀਗੀ। ਉੱਥੋਂ ਅਸੀਂ ਤੁਰੇ ਸੀਗੇ ਗੁਰਦੁਆਰਾ ਨਾਨਕ ਝੀਰਾ ਸਾਹਿਬ ਤੋਂ, ਬਿਦਰ ਤੋਂ ਰਾਮੇਸ਼ਵਰਮ ਗੁਰੂ ਨਾਨਕ ਦਰਬਾਰ ਲਈ। ਤੇ ਮੇਰੇ ਪਿੱਛੇ ਇੱਧਰ ਜਿਹੜਾ ਹਾਈਵੇ ਆ ਰਿਹਾ ਹੈਗਾ, ਇਹ ਹਾਈਵੇ ਹੈਗਾ ਨੈਸ਼ਨਲ 44 ਹਾਈਵੇ। ਇਸ ਹਾਈਵੇ ਤੇ ਹੀ ਰਾਤ ਲੇਟ ਹੋ ਗਏ ਸੀ ਅਸੀਂ।
ਸ਼੍ਰੀ ਕ੍ਰਿਸ਼ਨਾ ਕਰਕੇ ਇੱਥੇ ਹੈਗਾ ਇਹ। ਅਸੀਂ ਇੱਥੇ ਜਿਹੜਾ ਹੈਗਾ ਰਾਤ ਰੂਮ ਲਏ ਸੀ ਦੋ। ਆਹ ਰੂਮ ਹਾਲਾਂਕਿ ਇਹਨਾਂ ਨੇ ਮਹਿੰਗੇ ਦਿੱਤੇ, ਕਿਉਂਕਿ ਟਾਈਮ ਵੀ 11 ਵਜੇ ਦਾ ਹੋ ਗਿਆ ਸੀਗਾ। 4000 ਦਾ ਰੂਮ ਦਿੱਤਾ ਉਹਨਾਂ ਨੇ ਇੱਕ ਸਾਨੂੰ, ਦੋ ਕਮਰੇ 8000 ਦੇ ਪਏ। ਹੁਣ ਬਸ ਇੱਥੇ ਹੀ ਨਾਲ ਹੀ ਇੱਥੇ ਇੱਕ ਰੈਸਟੋਰੈਂਟ ਜਿਹਾ ਹੈਗਾ, ਇੱਥੇ ਕੁਝ ਖਾ ਪੀ ਕੇ ਨਿਕਲਾਂਗੇ। ਰਾਮੇਸ਼ਵਰਮ ਜਿਹੜਾ ਕਿ ਤਾਮਿਲਨਾਡੂ 'ਚ ਹੈ ਗੁਰਦੁਆਰਾ ਗੁਰੂ ਨਾਨਕ ਧਾਮ, ਉੱਥੇ ਚੱਲ ਕੇ ਕਰਾਂਗੇ ਦਰਸ਼ਨ, ਨਾਲ ਤੁਹਾਡੇ ਨਾਲ ਇਤਿਹਾਸ ਦੀ ਸਾਂਝ ਪਾਵਾਂਗੇ। ਗੱਡੀ ਦਾ ਸਮਾਨ ਲੋਡ ਹੋ ਰਿਹਾ ਹੈਗਾ। ਬਸ ਹੁਣ ਅਸੀਂ ਇੱਥੋਂ ਬ੍ਰੇਕਫਾਸਟ ਕਰਕੇ, ਇੱਥੇ ਜਿੱਥੇ ਨਾ ਇਹਨਾਂ ਕੋਲ ਲੌਜ ਲਿਖਿਆ ਹੁੰਦਾ, ਉੱਥੇ ਇਹਦਾ ਮਤਲਬ ਹੈ ਵੀ ਇਹਨਾਂ ਕੋਲ ਕਮਰੇ ਅਵੇਲੇਬਲ ਹੈ। ਜਿੱਥੇ ਲਿਖਿਆ ਹੋਵੇ ਹੋਟਲ ਐਂਡ ਰੈਸਟੋਰੈਂਟ, ਉਸ ਦਾ ਮਤਲਬ ਇਹ ਹੈ ਵੀ ਇਹਨਾਂ ਕੋਲ ਖਾਣ ਪੀਣ ਦਾ ਸਮਾਨ ਹੈ, ਮਤਲਬ ਕਿ ਜਿੱਦਾਂ ਢਾਬਾ ਰੈਸਟੋਰੈਂਟ ਹੀ ਹੈ। ਆਪਣੇ ਪੰਜਾਬ ਦੇ ਵਿੱਚ ਤਾਂ ਇੱਦਾਂ ਵੀ ਹੋਟਲ ਦਾ ਮਤਲਬ ਹੈ ਵੀ ਉਹਨਾਂ ਕੋਲ ਕਮਰੇ ਵੀ ਹੋਣਗੇ, ਪਰ ਇੱਥੇ ਲੋਕਲ ਇਸ ਤਰ੍ਹਾਂ ਨਹੀਂ ਹੈਗਾ। ਇਹ ਲੌਜ ਲਿਖਦੇ ਨੇ ਜਿੱਥੇ ਇਹਨਾਂ ਕੋਲ ਕਮਰੇ ਹੁੰਦੇ ਨੇ, ਕਮਰੇ ਬਣੇ ਨੇ, ਪਰ ਇਹਨਾਂ ਨੇ ਲੌਜ ਲਿਖਿਆ ਇੱਥੇ। ਬਾਕੀ ਰਸਤੇ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਹੋਟਲ ਅਸੀਂ ਦੇਖੇ, ਜਿਨ੍ਹਾਂ ਨੂੰ ਅਸੀਂ ਗੱਡੀ ਰੋਕ ਲਈ ਹੋਟਲ ਕਹਿ ਕੇ, ਹੋਟਲ ਦੇਖ ਕੇ, ਪਰ ਉਹਨਾਂ ਕੋਲ ਕਮਰੇ ਨਹੀਂ ਹੁੰਦੇ ਹੈਗੇ। ਇੱਥੇ ਲੌਜ ਲਿਖਦੇ ਨੇ ਜਿਨ੍ਹਾਂ ਕੋਲ ਰੂਮ ਹੁੰਦੇ ਨੇ ਰਾਤ ਨੂੰ ਕਿਰਾਏ ਤੇ ਦੇਣ ਵਾਸਤੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਆ 29। ਕੱਲ੍ਹ ਅਸੀਂ ਇੱਥੋਂ ਚੱਲੇ ਸੀ 28 ਤਰੀਕ ਨੂੰ ਗੁਰਦੁਆਰਾ ਨਾਨਕ ਝੀਰਾ ਬੀਦਰ ਤੋਂ, ਕਰਨਾਟਕਾ 'ਚ ਹੈਗਾ ਜਿਹੜਾ। ਕਰਨਾਟਕਾ ਤੋਂ ਬਾਅਦ ਅਸੀਂ ਤੇਲੰਗਾਨਾ ਹੁੰਦੇ ਹੋਏ ਆਂਧਰਾ ਪ੍ਰਦੇਸ਼ ਐਂਟਰ ਕਰ ਗਏ ਰਾਤ ਬੈਂਗਲੁਰੂ ਦੇ ਨੇੜੇ। ਰਾਤ ਲੇਟ ਹੋ ਗਏ, ਖੱਜਲ ਖੁਆਰੀ ਬੜੀ ਹੋਈ ਸਾਨੂੰ। ਰਾਤ 11 ਵਜੇ ਅਸੀਂ ਇੱਥੇ ਕਮਰਾ ਲਿੱਤਾ, ਸ਼੍ਰੀ ਕ੍ਰਿਸ਼ਨਾ ਹੋਸਪਿਟਲਿਟੀਜ਼ ਕਰਕੇ ਹੈਗਾ। ਇੱਥੇ ਸਾਨੂੰ ਰੂਮ ਤਾਂ ਵਧੀਆ ਮਿਲ ਗਏ, ਪਰ ਰੈਂਟ ਥੋੜ੍ਹਾ ਜਿਹਾ ਜ਼ਿਆਦਾ ਹੈ। 4000 ਦੇ ਹਿਸਾਬ ਨਾਲ ਰੂਮ ਮਿਲੇ ਸੀ, ਦੋ ਕਮਰੇ ਲਏ ਸੀਗੇ। ਹੁਣ ਅਸੀਂ ਰਾਮੇਸ਼ਵਰਮ ਗੁਰੂ ਨਾਨਕ ਧਾਮ ਗੁਰਦੁਆਰਾ ਹੈਗਾ ਜਿਹੜਾ ਰਾਮੇਸ਼ਵਰਮ ਤਮਿਲਨਾਡੂ ਦੇ ਵਿੱਚ ਦਰਸ਼ਨ ਕਰਾਂਗੇ ਚੱਲ ਕੇ। ਚੱਲ ਕੇ ਕਰਦੇ ਹਾਂ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਹ ਨੈਸ਼ਨਲ ਹਾਈਵੇ 44 ਹੈਗਾ। ਸਵੇਰੇ ਅਸੀਂ ਇੱਥੋਂ ਚੱਲੇ ਸੀਗੇ ਬ੍ਰੇਕਫਾਸਟ ਕਰਕੇ, ਹਾਲਾਂਕਿ ਹਾਲੇ ਰਸਤਾ ਬਹੁਤ ਲੰਬਾ ਸਾਡਾ। ਇਸੀ ਹਾਈਵੇ ਦੇ ਉੱਪਰ ਹੈਗਾ ਹੋਟਲ ਅਕਸ਼ਿਆ ਭਵਨਾਵਾ ਕਰਕੇ ਹੈਗਾ, ਭਾਵਨਾਵਾ। ਪਿਓਰ ਵੈਜ ਰੈਸਟੋਰੈਂਟ ਹੈ ਸ਼੍ਰੀ। ਚਲੋ ਦੇਖਦੇ ਹਾਂ ਅੰਦਰ, ਵੈਸੇ ਇਹਨਾਂ ਕੋਲ ਪੰਜਾਬੀ ਖਾਣਾ ਮਿਲੇਗਾ ਕਿ ਨਹੀਂ ਮਿਲੇਗਾ। ਵੈਸੇ ਤਾਂ ਇਡਲੀ, ਡੋਸਾ, ਹਰ ਸਾਂਬਰ, ਡੋਸਾ, ਇਹ ਚੀਜ਼ਾਂ ਜ਼ਿਆਦਾ ਇੱਥੇ ਮਿਲਦੀਆਂ ਨੇ, ਪਰ ਆਪਾਂ ਚੱਲ ਕੇ ਦੇਖਦੇ ਹਾਂ ਅੰਦਰ ਕਿਆ ਮਿਲਦਾ ਹੈਗਾ ਆਪਾਂ ਨੂੰ ਅੰਦਰ। ਬੜਾ ਸਜਾਇਆ ਇਹਨਾਂ ਨੇ ਹੋਟਲ ਆਪਣਾ। ਇੱਧਰ ਸਮਾਨ ਵਗੈਰਾ ਹੈਗਾ ਇੱਧਰ ਦਾ ਲੋਕਲ ਜਿਹੜਾ ਮਿਲਦਾ ਇੱਥੇ। ਇੱਧਰ ਲਾਈ ਇਹਨਾਂ ਨੇ ਫੋਟੋ ਬਾਬਾ ਜੀ ਦੀ।
ਦਹੀਂ ਵੜਾ ਲੈਣਾ? ਸਿੰਗਲ ਦੋ ਦਹੀਂ ਵੜਾ। ਲੈਣਾ ਦਹੀਂ ਵੜਾ?
ਪਹਿਲੇ ਭਾਜੀ ਥੋੜਾ ਪਾ ਕੇ ਦੇਖੋ।
ਇਹ ਨੈਸ਼ਨਲ ਹਾਈਵੇ 44। ਹਲੇ ਅਸੀਂ ਮਦਰੋਈ ਦੇ ਆਸ-ਪਾਸ ਪਹੁੰਚੇ ਹਾਂ। ਹਲੇ ਸਾਡਾ ਬਹੁਤ ਪੈਂਡਾ ਪਿਆ, ਹਲੇ ਸਾਡਾ ਰਾਮੇਸ਼ਵਰਮ ਨੂੰ ਲੰਬਾ ਰਸਤਾ ਹੈਗਾ। ਹੁਣ ਅਸੀਂ ਇੱਥੇ ਇੱਕ 4:45 ਦਾ ਟਾਈਮ ਹੋ ਗਿਆ, 4:45 ਦਾ ਟਾਈਮ ਹੋ ਗਿਆ ਵੀ ਚਾਹ ਪੀ ਲਈਏ। ਤਾਂ ਫਿਰ ਇੱਥੇ ਇੱਕ ਹੋਟਲ ਸ਼੍ਰੀ ਲਕਸ਼ਮੀ ਭਵਨਾ ਕਰਕੇ ਹੈਗਾ, ਸਿੰਪਲ ਜਿਹਾ ਇੱਥੇ ਮਿਲਿਆ। ਹਾਂ, ਕਿਉਂਕਿ ਇੱਧਰ ਆਸਾਨੀ ਨਾਲ ਸਾਨੂੰ ਆਪਣੇ ਹਿਸਾਬ ਦੇ ਚੀਜ਼ਾਂ ਇੱਧਰ ਮਿਲਦੀਆਂ ਨਹੀਂ ਨਾ ਹੈਗੀਆਂ, ਆਪਣੇ ਟੇਸਟ ਵਾਲੀ ਚੀਜ਼ ਮਿਲਦੀ ਨਹੀਂ ਹੈਗੀ। ਤੇ ਫਿਰ ਵੀ ਕੋਈ ਨਾ ਕੋਈ ਲੱਭਣਾ ਪੈਂਦਾ, ਟੀ ਸਨੈਕ ਦੇ ਨਾਂ ਤੋਂ ਲੱਭਣੀ ਪੈਂਦੀ ਕੋਈ ਚੀਜ਼ ਜਾਂ ਕਿਸੇ ਹੋਰ ਚੀਜ਼ ਦੇ ਨਾਂ ਤੋਂ ਲੱਭਣੀ ਪੈਂਦੀ ਹੈ। ਤੇ ਆਪਾਂ ਫਿਰ ਇਹ ਲੱਭਿਆ, ਇੱਥੇ ਚਾਹ ਚੂਹ ਪੀ ਲਾਂਗੇ। ਆਪਾਂ ਇੱਥੇ ਪਕੌੜੇ ਔਰ ਚਾਹ ਮੰਗਾਏ। ਪਕੌੜੇ ਇੱਥੇ ਇੱਦਾਂ ਦੇ ਮਿਲਦੇ ਆ ਆਪਣੇ ਕੋਲ, ਇੱਦਾਂ ਦੇ ਪਕੌੜੇ। ਮੈਂ ਤਾਂ ਆਪਣੇ ਖਾ ਲਏ, ਸਾਰੀ ਖਾਲੀ ਕਰਤੀ। ਚਾਹ ਇੱਦਾਂ ਦੇ ਕੱਪ ਸਟੀਲ ਦੇ ਹੁੰਦੇ ਆ, ਇੱਦਾਂ ਦੇ ਦਿੰਦੇ ਆ ਚਾਹ ਇੱਥੇ। ਚਾਹ ਇਸ ਤਰ੍ਹਾਂ ਦਿੰਦੇ ਆ, ਚਾਹ ਇਸ ਤਰ੍ਹਾਂ।
ਗੁਰਦੁਆਰਾ ਸਾਹਿਬ ਹੈ ਅੱਗੇ?
ਇਹ ਗੁਰੂ ਨਾਨਕ ਧਾਮ ਰਾਮੇਸ਼ਵਰਮ। ਇੱਦਾਂ ਹੈਗੇ ਆ। ਪਕੌੜੇ ਵੀ ਵਧੀਆ ਇਹਨਾਂ ਦੇ, ਓਨੀਅਨ ਪਕੌੜੇ ਬੋਲਦੇ ਆ ਇਹਨੂੰ, ਓਨੀਅਨ। ਇਹ ਓਨੀਅਨ ਪਕੌੜਾ ਹੈਗਾ। ਔਰ ਇਹ ਹਮੇਸ਼ਾ ਪਲੇਟ 'ਚ ਨਾ ਆਹ ਰੱਖਦੇ ਨੇ, ਕੇਲੇ ਦਾ ਪੱਤਾ ਰੱਖਦੇ ਨੇ ਇਹ ਪਲੇਟਾਂ ਦੇ ਵਿੱਚ ਨਾ। ਜੇ ਰੋਟੀ ਰੂਟੀ ਖਾਣੀ, ਇਹਦੇ ਉੱਪਰ ਰੱਖ ਕੇ ਖਾਣੀ ਹੈ, ਪਲੇਟ ਨਹੀਂ ਦਿੰਦੇ ਇਹ ਅਲੱਗ ਤੋਂ। ਕੇਲੇ ਦਾ ਪੱਤਾ ਇੱਦਾਂ ਰੱਖਦੇ ਆ ਇਹ। ਅਸੀਂ ਇੱਥੇ ਉਹ ਕਰਿਆ ਸੀ ਲੰਚ, ਲੰਚ ਕਰਨ ਵੇਲੇ ਵੀ ਰੋਟੀ ਦੇ ਉੱਪਰ ਸਬਜ਼ੀ ਪਾਉਂਦੇ ਆ ਅਸੀਂ ਇੱਥੇ, ਰੋਟੀ ਦੇ ਉੱਪਰ, ਇਹਦੇ ਉੱਪਰ। ਤੇ ਇਹਦੇ ਵਿੱਚ ਪਾਉਂਦੇ ਆ ਕੇਲੇ ਦਾ ਪੱਤਾ, ਕੇਲੇ ਦਾ ਪੱਤਾ ਨਾਲ ਪਲੇਟ ਦੇ ਦਿੰਦੇ ਹੈਗੇ ਇਹ। ਜਦੋਂ ਆਪਾਂ ਲੰਚ ਕਰਦੇ ਆ ਜਾਂ ਹੋਰ ਕੁਝ ਖਾਂਦੇ ਪੀਂਦੇ ਆ, ਕੇਲੇ ਦਾ ਪੱਤਾ ਪਲੇਟ 'ਚ ਰੱਖ ਕੇ ਦਿੰਦੇ ਆ। ਚਾਹ ਇਹਨਾਂ ਨੇ ਇੱਦਾਂ ਗਲਾਸਾਂ ਦਿੱਤੀ ਆ। ਇਹ ਤਾਮਿਲਨਾਡੂ ਦਾ ਕਲਚਰ ਹੈ ਇਹ। ਓਨੀਅਨ ਪਕੌੜੇ ਮੰਗਾਏ ਸੀ, ਮੈਂ ਤਾਂ ਆਪਣੇ ਫਟਾਫਟ ਖਾ ਗਿਆ, ਟੇਸਟੀ ਸੀਗੇ। ਬਾਕੀ ਹਰ ਜਗ੍ਹਾ ਡੋਸਾ ਨਹੀਂ ਮਿਲਦਾ। ਡੋਸਾ ਆ ਰਹੀ ਹੈ, ਚਾਹ ਆ ਇਹ। ਬ੍ਰੇਕਫਾਸਟ ਡੋਸਾ ਮਿਲਦਾ ਜ਼ਿਆਦਾਤਰ ਇੱਧਰ। ਆਪਾਂ ਤਾਂ ਉੱਧਰ ਸ਼ਾਮ ਨੂੰ ਵੀ ਖਾਈ ਜਾਂਦੇ ਆ, ਇੱਧਰ ਬ੍ਰੇਕਫਾਸਟ ਮਿਲਦਾ ਇੱਥੇ ਡੋਸਾ। ਉਹ ਆਮ ਨਹੀਂ, ਦੁਪਹਿਰ ਬਾਅਦ ਬਹੁਤ ਘੱਟ ਮਿਲਦਾ ਇੱਧਰ ਡੋਸਾ। ਇੱਧਰ ਦੇ ਲੋਕ ਬ੍ਰੇਕਫਾਸਟ 'ਚ ਖਾਂਦੇ ਆ ਡੋਸਾ।
ਸੁੱਖੀ, ਤੂੰ ਤਾਂ ਮਿੱਠੇ ਪਾ ਲੈ।
ਇਹ ਰਾਮੇਸ਼ਵਰਮ ਦਾ ਭੀੜ ਭਾੜਾ ਇਲਾਕਾ ਹੈਗਾ, ਰਾਤ ਦਾ ਟਾਈਮ ਹੋ ਗਿਆ ਹੈਗਾ।
ਔਰ ਇੱਥੇ ਹੀ ਇਤਿਹਾਸਿਕ ਅਸਥਾਨ ਗੁਰੂ ਨਾਨਕ ਧਾਮ ਰਾਮੇਸ਼ਵਰਮ ਸਥਿਤ ਹੈਗਾ, ਔਨ the road ਹੀ ਹੈਗਾ। ਇਹ ਗੇਟ 9 ਵਜੇ ਬੰਦ ਹੋ ਜਾਂਦਾ ਹੈਗਾ। ਸੰਗਤਾਂ ਨਾਲ ਸਾਰੀ ਗੱਲ ਸਾਂਝੀ ਕਰਾਂਗੇ। ਅਸੀਂ ਤਾਂ ਹਾਲੇ ਪਹੁੰਚੇ ਹਾਂ, ਰਾਤ ਹੋ ਗਈ ਹੈ। ਗੁਰੂ ਘਰ ਦੇ ਅੰਦਰ ਲੰਗਰ ਨਹੀਂ ਬਣਦਾ ਹੈਗਾ, ਅਸੀਂ ਬਾਹਰ ਖਾਣਾ ਖਾਵਾਂਗੇ, ਖਾ ਕੇ ਵਾਪਸ ਜਾਵਾਂਗੇ। ਕੱਲ੍ਹ ਤੁਹਾਡੇ ਨਾਲ ਸਾਰਾ ਕੁਝ ਸਾਂਝਾ ਕਰਾਂਗੇ ਦਿਨ ਵੇਲੇ ਨਾ, ਇੱਥੇ ਦੀ ਕਿਆ ਵਿਵਸਥਾ ਹੈ, ਕਿਆ ਹਿਸਾਬ ਕਿਤਾਬ ਹੈਗਾ। ਗੁਰਦੁਆਰਾ ਜਿਹੜਾ ਹੈਗਾ ਰਾਮੇਸ਼ਵਰਮ ਤਾਮਿਲਨਾਡੂ ਦੇ ਵਿੱਚ ਹੈਗਾ, ਇਹਦੇ ਬਾਰੇ ਅਸੀਂ ਕੱਲ੍ਹ ਗੱਲ ਸਾਰੀ ਖੋਲ੍ਹ ਕੇ ਕਰਾਂਗੇ। ਇਹ ਬਾਜ਼ਾਰ ਦਾ ਨਜ਼ਾਰਾ ਹੈਗਾ, ਇੱਥੇ ਹੋਟਲ ਲੋਜ ਵਗੈਰਾ ਬਹੁਤ ਹੁੰਦੇ ਨੇ। ਰਾਮ ਦਾ ਇੱਧਰ ਮੰਦਿਰ ਹੈਗਾ ਬਹੁਤ ਬੜਾ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ, ਕੱਲ੍ਹ ਉੱਧਰ ਦਰਸ਼ਨ ਵੀ ਕਰਾਂਗੇ। ਸੰਗਤ ਜਾ ਰਹੀ ਹੈ। ਇਹ ਬਾਜ਼ਾਰ ਦਾ ਭੀੜ ਭੜਾ ਇਲਾਕਾ ਹੈਗਾ ਰਾਮੇਸ਼ਵਰਮ ਦਾ। ਰਾਤ ਦਾ ਟਾਈਮ ਹੈ, ਅਸੀਂ ਇੱਥੇ ਪਹੁੰਚ ਗਏ ਸੀਗੇ, ਥੋੜ੍ਹੀ ਦੇਰ ਪਹਿਲਾਂ ਹੀ ਪਹੁੰਚੇ ਹੈਗੇ ਆ। 9, 9:15 ਦਾ ਟਾਈਮ ਹੋਇਆ ਸੀ ਜਦੋਂ ਅਸੀਂ ਪਹੁੰਚੇ ਸੀਗੇ। ਤੇ ਹੁਣ ਅਸੀਂ ਬਾਹਰ ਖਾਣਾ ਖਾ ਕੇ ਫਿਰ ਗੁਰਦੁਆਰੇ ਜਾਵਾਂਗੇ, ਸਵੇਰੇ ਦਰਸ਼ਨ ਕਰਾਵਾਂਗੇ ਤੁਹਾਨੂੰ ਵੀ, ਇਤਿਹਾਸ ਦੀ ਗੱਲ ਵੀ ਸਾਂਝੀ ਕਰਾਂਗੇ। ਇਹ ਰਾਮੇਸ਼ਵਰਮ ਦਾ ਭੀੜ ਭਾੜ ਵਾਲਾ ਇਲਾਕਾ, ਇਹੀ ਟੈਂਪਲ ਨੂੰ ਜਾਂਦਾ ਸਿੱਧਾ ਰਸਤਾ, ਟੈਂਪਲ ਜਿਹੜਾ ਹੈਗਾ ਸਿੱਧਾ ਰਸਤਾ ਜਾਂਦਾ। ਫਿਰ ਉਸ ਤੋਂ ਬਾਅਦ ਧਨੁਸ਼ਕੋਟੀ ਵੀ ਹੈਗਾ ਇੱਥੋਂ ਦੂਰ ਥੋੜ੍ਹੀ 20 ਕੁ ਕਿਲੋਮੀਟਰ ਬਾਅਦ ਧਨੁਸ਼ਕੋਟੀ ਵੀ ਹੈਗਾ, 20 ਕਿਲੋਮੀਟਰ ਬਾਅਦ। ਉਹ ਸਾਹਮਣੇ ਬੋਰਡ ਲੱਗਿਆ ਉੱਪਰ, ਟੈਂਪਲ ਨੂੰ ਜਾਂਦਾ ਰਸਤਾ ਇੱਥੋਂ, ਇਹ ਟੈਂਪਲ ਨੂੰ ਰਸਤਾ, ਧਨੁਸ਼ਕੋਟੀ ਨੂੰ ਵੀ ਅੱਗੇ ਮੁੜ ਆ ਕੇ ਜਾ ਕੇ ਮੁੜ ਜਾਂਦਾ ਰਸਤਾ। ਹੁਣ ਅਸੀਂ ਬਾਜ਼ਾਰ 'ਚ ਖਾਣਾ ਖਾਵਾਂਗੇ, ਫਿਰ ਸਵੇਰੇ ਗੁਰੂ ਘਰ ਦੇ ਦਰਸ਼ਨ ਵੀ ਕਰਾਵਾਂਗੇ, ਹੋਰ ਗੱਲਾਂ ਵੀ ਸਾਂਝੀਆਂ ਕਰਾਂਗੇ ਤੁਹਾਡੇ ਨਾਲ, ਇਤਿਹਾਸ ਦੀ ਗੱਲ ਵੀ ਸਾਂਝੀ ਕਰਾਂਗੇ। ਫਿਲਹਾਲ ਤਾਂ ਅਸੀਂ ਬਾਜ਼ਾਰ ਦਾ ਨਜ਼ਾਰਾ ਦੇਖ ਰਹੇ ਹਾਂ। ਰਾਮੇਸ਼ਵਰਮ ਦਾ ਇਹ ਇਲਾਕਾ, ਤਾਮਿਲਨਾਡੂ, ਰਾਮੇਸ਼ਵਰਮ ਦਾ ਬਾਜ਼ਾਰ। ਇਹ ਉਹ ਰਸਤਾ ਜਿੱਧਰੋਂ ਅਸੀਂ ਆਏ। ਇੱਕੋ ਰੋਡ ਹੈਗੀ ਇਸ ਜਗ੍ਹਾ 'ਤੇ ਆਉਣ ਲਈ, ਹਾਈਵੇ ਤੋਂ ਬਾਅਦ ਹੀ ਆਉਂਦੀ ਹੈ ਉਹ ਰੋਡ, ਸਿੰਗਲ ਰੋਡ ਹੈਗੀ ਹੈ। ਹਾਈਵੇ ਬਹੁਤ ਵਧੀਆ ਸੀਗਾ ਔਰ ਜਿਹੜੀ ਸਿੰਗਲ ਰੋਡ ਸੀ ਉਹ ਵੀ ਬਹੁਤ ਵਧੀਆ ਸੀਗੀ, ਕੋਈ ਐਸੀ ਦਿੱਕਤ ਨਹੀਂ ਸੀਗੀ। ਟੂਰਿਸਟ ਪੁਆਇੰਟ ਹੈ ਇੱਕ ਤਰ੍ਹਾਂ ਦਾ ਇਹ। ਮੰਦਿਰ ਵੀ ਹੈਗਾ ਇੱਥੇ ਰਾਮ ਦਾ। ਫਿਰ ਲੋਕ ਧਨੁਸ਼ਕੋਟੀ ਦੇ ਦਰਸ਼ਨ ਵੀ ਕਰਦੇ ਨੇ, ਸਮੁੰਦਰ ਦੇ ਦਰਸ਼ਨ ਵੀ ਕਰਦੇ ਨੇ।